ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਜਹਾਨ ਖਾਂ ਤੇ ਨਾਸਰ ਅਲੀ ਖਾਂ ਫੌਜਦਾਰ ਜਲੰਧਰ ਨੇ ਕਰਤਾਰਪੁਰ ਸਾਹਿਬ ਤੇ ਹਮਲਾ ਕਰਕੇ ਗੁਰਦੁਆਰਾ ਥੰਮ ਸਾਹਿਬ ਸਾੜ ਦਿੱਤਾ, ਸ਼ਹਿਰ ਵਿੱਚ ਕਤਲੋ ਗਾਰਤ ਦਾ ਹੁਕਮ ਦਿੱਤਾ। ਆਓ ਉਸ ਵੇਲੇ ਦੀ ਵਿਚਾਰ ਆਪ ਜੀ ਦੇ ਸਾਹਮਣੇ ਰੱਖੀ ਜਾਵੇ। ਬੀਬੀ ਨਿਰਭੈ ਕੌਰ, ਪਿਤਾ ਦਾ ਨਾਮ ਹੈ ਜੰਗ ਬਹਾਦਰ ਸਿੰਘ ਤੇ ਮਾਤਾ ਦਾ ਨਾਮ ਹੈ ਦਾਤਾਰ ਕੌਰ। ਇਹ ਕਰਤਾਰਪੁਰ ਜਲੰਧਰ ਵਿਖੇ ਪੈਦਾ ਹੋਈ ਹੈ ਔਰ ਇਹਨਾਂ ਦੇ ਪਿਤਾ ਵੀ ਨਾਮੀ ਗ੍ਰਾਮੀ ਸੂਰਬੀਰ ਸੈਨਿਕ ਸਨ। ਬੀਬੀ ਨਿਰਭੈ ਕੌਰ ਇੱਕ ਮਹਾਨ ਸੂਰਬੀਰ ਸਿੰਘਣੀ ਹੋਈ, ਜਿਹੜੀ ਕਰਤਾਰਪੁਰ ਵਿੱਚ ਇੱਕ ਪੂਰਨ ਮਰਦਾਵੇਂ ਪਹਿਰਾਵੇ ਵਿੱਚ ਰਹਿ ਕੇ ਤੁਰਕਾਂ ਨਾਲ ਲੋਹਾ ਲੈਂਦੀ ਸੀ। ਕਹਿੰਦੇ ਨੇ ਕਿ ਨਿਰਭੈ ਕੌਰ ਦੇ ਵੱਡੇ ਭਰਾ ਜਦੋਂ ਰੱਬ ਨੂੰ ਪਿਆਰੇ ਹੋ ਗਏ, ਪਰਮਾਤਮਾ ਨੇ ਇਸ ਦੇ ਹੋਰ ਕੋਈ ਵੀ ਭਰਾ ਨਾ ਦਿੱਤਾ, ਤਾਂ ਨਿਰਭੈ ਕੌਰ ਨੂੰ ਮਾਂ ਪਿਓ ਨੇ ਪੁੱਤਰਾਂ ਵਾਂਗ ਲਾਡਾਂ ਨਾਲ ਪਾਲਿਆ। ਜਦੋਂ ਇਹ ਵੱਡੀ ਹੋਈ, ਅੰਮ੍ਰਿਤ ਛਕ ਕੇ ਮਰਦਾਵੇਂ ਲਿਬਾਸ ਵਿੱਚ ਤਿਆਰ ਬਰ ਤਿਆਰ ਸਿੰਘਾਂ ਵਾਂਗ ਤਿੰਨ ਫੁੱਟੀ ਕਿਰਪਾਨ ਗਾਤਰੇ ਰੱਖਦੀ ਹੁੰਦੀ ਸੀ। ਇੱਕ ਵਾਰ ਰਾਤ ਨੂੰ ਦੋ ਮੁਗਲਾਂ ਨੇ ਲਲਕਾਰਿਆ। ਲਲਕਾਰਨ ਵਾਲੇ ਦੇ ਫੁਰਤੀ ਨਾਲ ਇਸ ਨੇ ਆਪਣੀ ਸ਼੍ਰੀ ਸਾਹਿਬ ਮਿਆਨ ਚੋਂ ਕੱਢ ਕੇ ਬਾਂਹ ਵੱਢ ਦਿੱਤੀ ਔਰ ਦੂਜਾ ਡਰਦਾ ਭੱਜ ਗਿਆ। ਇਸ ਦੇ ਪਿਤਾ ਜੀ ਵਾਹੀ ਦਾ ਕੰਮ ਕਰਦੇ ਸੀ ਤੇ ਜਦੋਂ ਪੰਥ ਨੂੰ ਲੋੜ ਪੈਂਦੀ ਸੀ, ਇਹ ਸੰਤ ਸਿਪਾਹੀ ਬਣ ਕੇ ਫੌਜਾਂ ਦੇ ਵਿੱਚ ਚਲੇ ਜਾਂਦੇ ਸੀ ਤੇ ਫਿਰ ਸਾਰਾ ਜਿੰਮਾ ਘਰ ਦੇ ਕਾਰੋਬਾਰ ਦਾ ਬੇਟੀ ਨਿਰਭਉ ਨਿਰਭੈ ਕੌਰ ਦੇ ਜੁੰਮੇ ਆ ਜਾਂਦਾ ਸੀ। ਇਹ ਮੁੰਡਿਆਂ ਵਾਂਗ ਸਾਰਾ ਘਰ ਦਾ ਕੰਮ ਕਰਦੀ, ਹਲ ਵਾਹ ਲੈਂਦੀ ਸੀ। ਪਿਤਾ ਨੇ ਸ਼ਸਤਰ ਵਿਦਿਆ, ਘੋੜ ਸਵਾਰੀ, ਗੱਤਕਾ ਸਾਰੀ ਸਿਖਲਾਈ ਦਿੱਤੀ ਹੋਈ ਸੀ। ਇਸ ਨੇ ਜੰਗਲ ਵਿੱਚ ਜਾ ਕੇ ਨਿੱਕੇ ਰੁੱਖਾਂ ਨੂੰ ਕਿਰਪਾਨ ਨਾਲ ਕੱਟ ਕੇ ਖੇਡਾਂ ਕਰਨੀਆਂ, ਚੁੰਗੀਆਂ ਲਾਉਂਦੀ ਐ ਫਿਰਦੀ ਸੀ ਜਿਵੇਂ ਕਿ ਇੱਕ ਹਰਨ ਫਿਰਦਾ ਹੈ। ਇੱਕ ਦਿਨ ਕਿਤੇ ਪੱਠੇ ਲੈ ਕੇ ਕਾਫੀ ਕੁ ਵੇਲੇ ਆਈ ਤਾਂ ਮਾਂ ਨੇ ਕਹਿ ਦਿੱਤਾ, ਪੁੱਤਰਾ, ਤੈਨੂੰ ਪਤਾ ਹੈ ਕਾਂ ਦਾ ਰਾਜ ਹੈ, ਉਹ ਕੁੱਤਿਆਂ ਵਾਂਗ ਹਰਲ ਹਰਲ ਕਰਦੇ ਫਿਰਦੇ ਨੇ। ਤੇਰਾ ਪਿਓ ਘਰ ਨਹੀਂ ਹੈ, ਇਸ ਤਰ੍ਹਾਂ ਕੁਵੇਲੇ ਆਉਣਾ ਚੰਗਾ ਨਹੀਂ ਹੈ। ਅੱਗੇ ਤੋਂ ਵੇਲੇ ਸਿਰ ਪੱਠੇ ਲੈ ਕੇ ਘਰੇ ਆਇਆ ਕਰ। ਮਾਤਾ ਦੇ ਬੋਲ ਸੁਣ ਕੇ ਨਿਰਭੈ ਕੌਰ ਨੇ ਨਿਰਭੈ ਹੋ ਕੇ ਕਿਹਾ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤਪਾਨ ਕੀਤਾ ਹੈ। ਘੋੜ ਸਵਾਰੀ ਚੰਗੀ ਆਉਂਦੀ ਹੈ, ਗੱਤਕਾ ਮੈਂ ਖੇਡ ਲੈਂਦੀ ਹਾਂ, ਨੇਜਾ, ਬਰਛਾ, ਚੱਕਰ ਆਦਿ ਸਾਰੇ ਸ਼ਸਤਰਾਂ ਦੀ ਸਿੱਖਿਆ ਮੈਂ ਆਪਣੇ ਪਿਤਾ ਕੋਲੋਂ ਲਈ ਹੋਈ ਹੈ। ਗੁਰੂ ਜੀ ਹਰ ਸਮੇਂ ਮੇਰੇ ਅੰਗ ਸੰਗ ਰਹਿੰਦੇ ਨੇ, ਮੈਨੂੰ ਭੈ ਤੇ ਫਿਕਰ ਕਿਸੇ ਗੱਲ ਦਾ ਨਹੀਂ, ਉਹ ਆਪ ਮੇਰੀ ਰੱਖਿਆ ਕਰਦੇ ਨੇ। ਤੂੰ ਫਿਕਰ ਨਾ ਕਰਿਆ ਕਰ, ਤੇਰੀ ਨਿਰਭੈ ਕੌਰ ਨਿਰਭੈ ਹੋ ਕੇ ਮੁੰਡਿਆਂ ਵਾਂਗ ਵਿਚਰਦੀ ਹੈ। ਨਿਰਭੈ ਕੌਰ ਦਾ ਵਿਆਹ ਇੱਕ ਛੇ ਫੁੱਟ ਜਵਾਨ ਸ਼ੈਲ ਛਬੀਲੇ, ਜੋ ਕਿ ਉਸ ਵੇਲੇ ਖਾਲਸਾ ਫੌਜ ਦਾ ਸੰਤ ਸਿਪਾਹੀ ਸੀ, ਹਰਵੇਲ ਸਿੰਘ ਸਪੁੱਤਰ ਝੰਡਾ ਸਿੰਘ ਨਾਲ ਪੂਰਨ ਗੁਰਮਰਿਆਦਾ ਨਾਲ ਕਰ ਦਿੱਤਾ। ਇਹ ਪਿਓ ਪੁੱਤਰ ਵੀ ਸਿੱਖ ਸੈਨਾ ਵਿੱਚ ਸਨ। ਸ਼ਿਵ ਦਿਆਲ ਉਸ ਵੇਲੇ ਕਰਤਾਰਪੁਰ ਦਾ ਪ੍ਰਸਿੱਧ ਹਟਵਾਣੀਆਂ ਤੇ ਸ਼ਾਹੂਕਾਰ ਸੀ। ਗੁਰਦੁਆਰਾ ਸਾਹਿਬ ਦੇ ਕਿਲ੍ਹੇ ਹੇਠ ਇਸ ਦਾ ਹੱਟ ਸੀ। ਸ਼ਿਵ ਦਿਆਲ ਦੇ ਪੰਜ ਪੁੱਤਰ ਤੇ ਦੋ ਧੀਆਂ ਸਨ। ਇਸ ਦੀ ਵੱਡੀ ਲੜਕੀ ਦਾ ਨਾਂ ਕਾਂਤਾ ਸੀ ਔਰ ਕਾਂਤਾ ਦਾ ਵਿਆਹ ਰੱਖਿਆ ਹੋਇਆ ਸੀ। ਅੱਧੀ ਰਾਤ ਤੱਕ ਇਸਤਰੀਆਂ ਵਿਆਹ ਦੇ ਗੀਤ ਗਾਉਂਦੀਆਂ ਰਹਿੰਦੀਆਂ ਸਨ। ਨਿਰਭੈ ਕੌਰ ਜਿਹੜੀ ਆਪਣੀ ਸਹੇਲੀ ਦੇ ਵਿਆਹ ਦੇ ਗੀਤਾਂ ਵਿੱਚੋਂ ਵਿਹਲੀ ਹੋ ਕੇ ਘਰ ਜਾ ਰਹੀ ਸੀ, ਤਾਂ ਮੁਗਲ ਜਾਦਿਆਂ ਨੇ ਇਸ ਵੇਲੇ ਇਕੱਲੀ ਵੇਖ ਕੇ ਲਲਕਾਰਿਆ। ਨਿਰਭੈ ਕੌਰ ਨੇ ਫੁਰਤੀ ਨਾਲ ਆਪਣੀ ਸ੍ਰੀ ਸਾਹਿਬ ਕੱਢ ਕੇ ਲਲਕਾਰਨ ਵਾਲੇ ਦੀ ਬਾਂਹ ਲਾ ਸੁੱਟੀ, ਚੀਕਾਂ ਮਾਰਦਾ ਭੱਜ ਗਿਆ ਤੇ ਦੂਜਾ ਤਾਂ ਲੱਭਾ ਹੀ ਕਿਤੇ ਨਹੀਂ। ਨਿਡਰ ਸ਼ੀਂਹਣੀ ਜਦੋਂ ਲਹੂ ਭਿੱਜੀ ਕਿਰਪਾਨ ਨਾਲ ਘਰ ਪੁੱਜੀ ਤਾਂ ਮਾਂ ਪਿਓ ਨੇ ਵੇਖ ਕੇ ਹੈਰਾਨ ਹੋ ਗਏ ਤੇ ਪੁੱਛਿਆ, ਪੁੱਤਰੀ ਇਹ ਕੀ ਭਾਣਾ ਵਰਤਾਈ ਹੈ ਇਸ ਵੇਲੇ? ਨਿਰਭੈ ਕੌਰ ਨੇ ਪਿਤਾ ਜੀ ਨੂੰ ਕਿਹਾ, ਦੋ ਕੁੱਤੇ ਭੌਂਕਦੇ ਸਨ, ਇੱਕ ਨੂੰ ਸੋਧਾ ਲਾ ਦਿੱਤਾ ਹੈ ਤੇ ਦੂਜਾ ਭੱਜਣ ਵਿੱਚ ਸਫਲ ਹੋ ਗਿਆ। ਪਿਤਾ ਜੀ ਨੇ ਕਿਹਾ, ਪੁੱਤਰੀ ਮੈਂ ਆਪਣੇ ਸੂਰਬੀਰ ਪੁੱਤਰੀ ਤੋਂ ਇਹੋ ਹੀ ਆਸ ਰੱਖਦਾ ਹਾਂ, ਇੱਕ ਸਿੱਖ ਬੱਚੀ ਨੂੰ ਤੁਰਕਾਂ ਤੋਂ ਆਪਣੀ ਰਾਖੀ ਆਪ ਕਰਨੀ ਚਾਹੀਦੀ ਹੈ। ਉਦੋਂ ਤੁਰਕਾਂ ਦੇ ਬੱਚੇ ਬੜੇ ਭੂਤਰੇ ਫਿਰਦੇ ਸਨ ਤੇ ਹਿੰਦੂ ਇਸਤਰੀਆਂ ਨੂੰ ਡੋਲਿਆਂ ਵਿੱਚੋਂ ਕੱਢ ਕੇ ਲੈ ਜਾਂਦੇ ਸਨ।
ਅਗਲੇ ਦਿਨ ਬਰਾਤ ਆਈ ਹੋਈ ਸੀ, ਸਾਰੇ ਸਾਕ ਸੰਬੰਧੀ ਇਕੱਠੇ ਹੋਏ ਪਏ ਸਨ। ਹਿੰਦੂਆਂ ਦੇ ਫੇਰੇ ਸਵੇਰੇ ਚਾਰ ਵਜੇ ਹੁੰਦੇ ਸਨ। ਇਸ ਦਾ ਵੀ ਪਿਆਰਿਓ ਕਾਰਨ ਸੀ ਕਿ ਚਾਰ ਵਜੇ ਅੰਮ੍ਰਿਤ ਵੇਲੇ ਮੁਗਲ ਸਿਪਾਹੀ ਨਸ਼ੇ ਵਿੱਚ ਟੁੱਟ ਹੋਏ ਰੱਜੇ ਹੁੰਦੇ ਸਨ ਔਰ ਸਮੇਂ ਨੂੰ ਵਿਚਾਰ ਕੇ ਉਸ ਵੇਲੇ ਅੰਮ੍ਰਿਤ ਵੇਲੇ ਇਹ ਜਿਹੜੇ ਫੇਰੇ ਸਨ ਵੇਦੀ ਦੁਆਲੇ ਇਹ ਕਰ ਲੈਂਦੇ ਸਨ ਔਰ ਫੁਰਤੀ ਦੇ ਨਾਲ ਸਾਰਾ ਕੰਮ ਸਮਾਪਤ ਕਰ ਲੈਂਦੇ ਸਨ। ਸੋ ਜਦੋਂ ਸਾਰੀ ਰਾਤ ਹਵਨ ਹੁੰਦਾ ਰਿਹਾ, ਸ਼ਿਵ ਦਿਆਲ ਦੇ ਮਿਲਤ ਗਿਲਤ ਵਾਲੇ ਬਹੁਤ ਸੀ, ਇਸ ਲਈ ਅੱਧੇ ਸ਼ਹਿਰ ਦੀਆਂ ਇਸਤਰੀਆਂ ਜੰਝ ਵੇਖਣ ਆਈਆਂ ਹੋਈਆਂ ਸਨ। ਨਿਰਭੈ ਕੌਰ ਪੂਰੇ ਸ਼ਸਤਰਬੱਧ ਮਰਦਾਵੇਂ ਲਿਬਾਸ ਹੋਣ ਕਰਕੇ ਹਰ ਇੱਕ ਦੀ ਰੁਚੀ ਨੂੰ ਆਕਰਸ਼ਿਤ ਕਰ ਰਹੀ ਸੀ। ਹਰ ਇੱਕ ਉਸ ਵੱਲ ਹੀ ਦੇਖ ਰਿਹਾ ਸੀ। ਫੇਰਿਆਂ ਦੀ ਰਸਮ ਸਮਾਪਤ ਹੋਣ ਹੀ ਵਾਲੀ ਸੀ ਕਿ ਸ਼ਹਿਰ ਦੇ ਵਿੱਚ ਬੜਾ ਹੱਲਾ ਗੁੱਲਾ ਰੌਲਾ ਪੈ ਗਿਆ, ਕੋਹਰਾਮ ਮਚ ਗਿਆ, ਠਾਹ ਠਾਹ ਦੀ ਆਵਾਜ਼ ਆਈ, ਕੁੱਤੇ ਭੌਂਕਣ ਲੱਗੇ, ਲੁੱਟੇ ਗਏ ਮਾਰੇ ਗਏ ਦੀਆਂ ਆਵਾਜ਼ਾਂ ਉੱਚੀਆਂ ਹੁੰਦੀਆਂ ਗਈਆਂ, ਸਿੱਝੇ ਸਿੱਝੇ ਲਾਗੇ ਆਉਂਦੀਆਂ ਗਈਆਂ, ਕਿਉਂਕਿ ਤੁਰਕਾਂ ਨੇ ਕਰਤਾਰਪੁਰ ਨੂੰ ਘੇਰਾ ਪਾ ਲਿਆ ਸੀ। ਲੋਕਾਂ ਡਰਦਿਆਂ ਕਿ ਤੁਰਕ ਨਾ ਲੈ ਜਾਣ ਆਪਣੀਆਂ ਧੀਆਂ ਭੈਣਾਂ ਨੂੰ ਦਾਣਿਆਂ ਵਾਲੇ ਭੜੋਲਿਆਂ ਦੇ ਵਿੱਚ ਲੁਕਾ ਲਿਆ ਸੀ। ਜਹਾਨ ਖਾਂ ਤੇ ਨਾਸਰ ਅਲੀ ਨੇ ਸਾਰੇ ਕਰਤਾਰਪੁਰ ਵਿੱਚ ਇੱਕ ਵਜੇ ਕਤਲੇਆਮ ਦਾ ਹੁਕਮ ਦੇ ਦਿੱਤਾ ਤੇ ਖੁਸ਼ੀ ਦੀ ਜਿੱਤ ਵਿੱਚ ਜਹਾਨ ਖਾਨ ਤੇ ਫੌਜਦਾਰ ਨਾਸਰ ਅਲੀ ਸ਼ਰਾਬ ਦੀ ਬਦਮਸਤੀ ਵਿੱਚ ਬੱਕਰੇ ਖਾ ਨਸ਼ੇ ਵਿੱਚ ਅੰਨ੍ਹੇ ਹੋਏ ਪਏ ਸਨ। ਸਿਪਾਹੀਆਂ ਨੇ ਸ਼ਹਿਰ ਵਿੱਚੋਂ ਕੁਝ ਮੁਟਿਆਰਾਂ ਧੂਹ ਕੇ ਬਾਹਰ ਤੰਬੂ ਵਿੱਚ ਲੈ ਸੁੱਟੀਆਂ। ਇੱਕ ਸਿਪਾਹੀ ਪਹਿਰੇ ਤੇ ਲਾ ਆਪ ਚਲੇ ਗਏ। ਦੋਵੇਂ ਹਾਕਮ ਨਸ਼ੇ ਵਿੱਚ ਗੁੱਟ ਪਏ ਸਨ। ਇੱਕ ਬੀਬੀ ਨੇ ਮੌਕਾ ਤਾੜ ਕੇ ਫੁਰਤੀ ਨਾਲ ਪਹਿਰੇਦਾਰ ਪਾਸੋਂ ਉਸ ਦੀ ਤਲਵਾਰ ਖੋਹ ਕੇ ਇੱਕਦਮ ਉਸ ਦੇ ਉੱਪਰ ਐਸਾ ਵਾਰ ਕੀਤਾ ਕਿ ਉਹਦਾ ਗਾਟਾ ਲਾਹ ਦਿੱਤਾ। ਤੰਬੂ ਵਿੱਚੋਂ ਭੱਜ ਕੇ ਭਾਈ ਅੱਡਣ ਸ਼ਾਹ ਦੇ ਡੇਰੇ ਵੱਲ ਜਾ ਵੜੀ। ਇਹ ਉਹ ਬੀਬੀ ਸੀ ਜਿਹੜੀ ਨਿਰਭੈ ਕੌਰ ਪਾਸੋਂ ਸ਼ਸਤਰ ਵਿਦਿਆ ਸਿੱਖਦੀ ਸੀ। ਇਹ ਦੋ ਹੋਰਨਾਂ ਨੂੰ ਵੀ ਛੁਡਾ ਕੇ ਆਪਣੇ ਨਾਲ ਲੈ ਗਈ। ਜਦੋਂ ਸਿਪਾਹੀ ਹੋਰ ਔਰਤਾਂ ਆਪਣੇ ਹਾਕਮਾਂ ਨੂੰ ਖੁਸ਼ ਕਰਨ ਲਈ ਲੈ ਕੇ ਆਏ ਤਾਂ ਪਹਿਰੇਦਾਰ ਨੂੰ ਮਰਿਆ ਵੇਖ ਕੇ ਤੇ ਉਹ ਕੈਦਨਾਂ ਭੱਜ ਗਈਆਂ ਵੇਖ ਕੇ ਬੜੇ ਹੈਰਾਨ ਹੋਏ। ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ ਔਰ ਇਸ ਰੌਲੇ ਦੇ ਵਿੱਚ ਹੁਣ ਤੁਰਕਾਂ ਨੂੰ ਕਿਤੇ ਪਾਣੀ ਪੀਣ ਨੂੰ ਨਸੀਬ ਨਹੀਂ ਸੀ ਹੋ ਰਿਹਾ, ਕਿਉਂਕਿ ਪਾਣੀ ਸਾਰਾ ਨਗਰ ਗੁਰਦੁਆਰਾ ਥੰਮ੍ਹ ਸਾਹਿਬ ਵਿਖਿਓਂ ਇੱਕ ਖੂਹ ਸੀ, ਉਹਦੇ ਵਿੱਚੋਂ ਜਲ ਲੈ ਕੇ ਆਉਂਦੇ ਸਨ।
ਸੋ ਇਹਨਾਂ ਨੇ ਗੁਰਦੁਆਰਾ ਥੰਮ ਸਾਹਿਬ ਵੀ ਸਾੜ ਦਿੱਤਾ ਸੀ। ਗੁਰਦੁਆਰੇ ਦੇ ਲਾਗੇ ਸਾਰੇ ਬਣੇ ਮਕਾਨ ਵੀ ਸੜ ਕੇ ਸੁਆਹ ਹੋ ਗਏ ਸੀ। ਲੋਕ ਮਾਰੇ ਜਾ ਰਹੇ ਸਨ, ਲੋਕਾਂ ਦੀ ਚੀਖੋ ਪੁਕਾਰ ਹੋ ਰਹੀ ਸੀ। ਪਾਣੀ ਖੁਣੋਂ ਸਿਪਾਹੀ ਵੀ ਤੜਫਣ ਲੱਗੇ, ਤਰਸਣ ਲੱਗੇ। ਤੁਰਕਾਂ ਨੂੰ ਪਤਾ ਲੱਗਿਆ ਕਿ ਪਾਣੀ ਭਾਈ ਅੱਡਣ ਸ਼ਾਹ ਦੇ ਡੇਰੇ ਤੇ ਹੀ ਮਿਲ ਸਕਦਾ ਹੈ। ਸਿਪਾਹੀ ਧਿਆਏ ਹਾਕਮਾਂ ਨੂੰ ਨਾਲ ਲੈ ਕੇ ਉਧਰ ਚੱਲ ਪਏ। ਇਹ ਪਾਣੀ ਦੀ ਖਬਰ ਕੁਝ ਸਿਪਾਹੀਆਂ ਆ ਕੇ ਦਿੱਤੀ, ਜਿਹੜੇ ਕਿ ਨਿਰਭੈ ਕੌਰ ਦਾ ਪਿੱਛਾ ਕਰਦੇ ਹੋਏ ਉੱਥੇ ਪੁੱਜੇ ਸਨ। ਨਿਰਭੈ ਕੌਰ ਨੇ ਜਿਹੜੀ ਸੇਠ ਦੀ ਬੇਟੀ ਸੀ, ਉਸ ਨੂੰ ਉਹਦੇ ਘਰੋਂ ਉਠਾ ਕੇ ਆਪਣੇ ਘੋੜੇ ਤੇ ਨਾਲ ਸਵਾਰ ਕਰ ਲਿਆ ਸੀ ਅਤੇ ਬਾਬੇ ਅੱਡਣ ਸ਼ਾਹ ਦੇ ਡੇਰੇ ਨੂੰ ਲੈ ਕੇ ਜਾ ਰਹੇ ਸੀ। ਪਿੱਛੇ ਕੁਝ ਸਿਪਾਹੀ ਘੋੜੇ ਲਾ ਕੇ ਡੇਰੇ ਤੱਕ ਗਏ। ਅੱਗੋਂ ਬਾਬੇ ਨੇ ਅੰਦਰ ਵੜ ਕੇ ਬੂਹਾ ਬੰਦ ਕਰਤਾ। ਸਿਪਾਹੀਆਂ ਨੇ ਬਾਬੇ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਬਾਬਾ ਡਿੱਗ ਪਿਆ। ਬੀਬੀ ਨਿਰਭੈ ਕੌਰ ਨੇ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੂੰ ਉਠਾਇਆ। ਇਸ ਤਰ੍ਹਾਂ ਇਹਨਾਂ ਨੇ ਘੱਲੂਘਾਰੇ ਦੇ ਵਿੱਚ ਆਪਣੇ ਸਰੀਰ ਤੇ ਫੱਟ ਹੰਢਾਏ, ਪਰ ਸਿੱਖੀ ਆਨ ਮਾਣ ਸਤਿਕਾਰ ਕਾਇਮ ਰੱਖਿਆ, ਜਿਸ ਦਾ ਇਤਿਹਾਸ ਗਵਾਹ ਹੈ ਕਿ ਬੀਬੀ ਨਿਰਭੈ ਕੌਰ ਬੜੀ ਜਾਂਬਾਜ਼ ਬੀਬੀ ਸੀ ਸਿੱਖ ਕੌਮ ਦੀ, ਜਿਸ ਨੇ ਬਹਾਦਰੀ ਦੇ ਨਾਲ ਨਾਸਰ ਖਾਂ ਦੀ ਫੌਜ ਦਾ ਮੁਕਾਬਲਾ ਕੀਤਾ ਸੀ। ਸੋ ਗੁਰੂ ਸਵਾਰਿਓ, ਮਿਹਰ ਭਰਿਆ ਹੱਥ ਰੱਖ ਕੇ ਮਾਨ ਸਨਮਾਨ ਬਖਸ਼ਿਸ਼ ਕਰਿਆ ਕਰੋ। ਯੂਟਿਊਬ ਚੈਨਲ ਨੂੰ ਗੁਰੂ ਸਵਾਰਿਓ ਸਬਸਕ੍ਰਾਈਬ ਕਰਕੇ ਮਾਨ ਸਤਿਕਾਰ ਵਧਾਓ ਔਰ ਆਪ ਜੀ ਦੇ ਨਾਲ ਵੱਧ ਤੋਂ ਵੱਧ ਇਤਿਹਾਸ ਸਾਂਝਾ ਕੀਤਾ ਜਾ ਸਕੇ। ਦੇਵੋ ਅਸੀਸਾਂ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।